ਦੋਸਤੋ, ਰਿਤੇਸ਼ ਦੇਸ਼ਮੁਖ ਦੀ ਮਰਾਠੀ ਅਤੇ ਹਿੰਦੀ ਫਿਲਮ ਰਾਜਾ ਸ਼ਿਵਾਜੀ ਦੇ ਸੈੱਟ 'ਤੇ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ। ਕੋਰੀਓਗ੍ਰਾਫੀ ਟੀਮ ਵਿੱਚ ਸ਼ਾਮਿਲ ਛੱਬੀ ਸਾਲਾਂ ਦਾ ਡਾਂਸਰ ਸੌਰਭ ਸ਼ਰਮਾ ਦੀ ਮੌਤ ਹੋ ਗਈ ਹੈ। ਸੌਰਭ ਦੋ ਦਿਨ ਪਹਿਲਾਂ ਸਤਾਰਾ ਤੋਂ ਲਾਪਤਾ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਚੌਵੀ ਅਪ੍ਰੈਲ ਦੀ ਸਵੇਰ ਨੂੰ ਉਸ ਦੀ ਲਾਸ਼ ਮਿਲੀ। ਇਸ ਹਾਦਸੇ ਤੋਂ ਬਾਅਦ ਫਿਲਮ ਦੀ ਸ਼ੂਟਿੰਗ ਰੋਕ ਦਿੱਤੀ ਗਈ ਹੈ। ਪੁਲਿਸ ਅਨੁਸਾਰ ਇਹ ਘਟਨਾ ਬਾਈ ਅਪ੍ਰੈਲ ਨੂੰ ਵਾਪਰੀ ਸੀ। ਇਸ ਗਾਣੇ ਦੀ ਸ਼ੂਟਿੰਗ ਸਤਾਰਾ ਜ਼ਿਲ੍ਹੇ ਦੇ ਕ੍ਰਿਸ਼ਨਾ ਨਦੀ ਦੇ ਨੇੜੇ ਸੰਗਮ ਮਾਹੋਲੀ ਪਿੰਡ ਵਿੱਚ ਹੋ ਰਹੀ ਸੀ। ਗਾਣੇ ਵਿੱਚ ਨੱਚਣ ਵਾਲਿਆਂ ਦਾ ਕੰਮ ਰੰਗ ਉਡਾਉਣਾ ਦਾ ਸੀ। ਸ਼ੂਟਿੰਗ ਖਤਮ ਹੋਣ ਤੋਂ ਬਾਅਦ ਸੌਰਭ ਨਹਾਉਣ ਲਈ ਨਦੀ 'ਤੇ ਚਲਾ ਗਿਆ ਸੀ। ਨਹਾਉਂਦੇ ਸਮੇਂ ਉਹ ਨਦੀ ਦੇ ਤੇਜ਼ ਬਹਾਅ ਵਿੱਚ ਵਹਿ ਗਿਆ। ਜਦੋਂ ਟੀਮ ਸੌਰਭ ਨੂੰ ਨਹੀਂ ਲੱਭ ਸਕੀ ਤਾਂ ਪੁਲਿਸ ਨੂੰ ਸੂਚਿਤ ਕੀਤਾ ਗਿਆ। ਬਚਾਅ ਟੀਮ ਮੌਕੇ 'ਤੇ ਪਹੁੰਚ ਗਈ ਅਤੇ ਖੋਜ ਕਾਰਜ ਸ਼ੁਰੂ ਕਰ ਦਿੱਤਾ। ਹਾਲਾਂਕਿ ਸ਼ਾਮ ਦਾ ਸਮਾਂ ਸੀ, ਇਸ ਲਈ ਹਨੇਰਾ ਹੁੰਦੇ ਹੀ ਖੋਜ ਕਾਰਜ ਬੰਦ ਕਰ ਦਿੱਤਾ ਗਿਆ। ਅਗਲੇ ਦਿਨ ਸੌਰਭ ਦੀ ਭਾਲ ਦੁਬਾਰਾ ਸ਼ੁਰੂ ਹੋਈ, ਪਰ ਬਚਾਅ ਟੀਮ ਨੂੰ ਕੋਈ ਸਫਲਤਾ ਨਹੀਂ ਮਿਲੀ। ਵੀਰਵਾਰ ਯਾਨੀ ਚੌਵੀ ਅਪ੍ਰੈਲ ਨੂੰ ਪੁਲਿਸ ਨੂੰ ਸੌਰਭ ਦੀ ਲਾਸ਼ ਮਿਲੀ। ਇਸ ਮਾਮਲੇ ਵਿੱਚ ਦੁਰਘਟਨਾ ਮੌਤ ਦਾ ਮਾਮਲਾ ਦਰਜ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਛਤਰਪਤੀ ਸ਼ਿਵਾਜੀ ਮਹਾਰਾਜ ਦੇ ਜੀਵਨ ਤੇ ਆਧਾਰਿਤ ਇਸ ਫਿਲਮ ਵਿੱਚ ਰਿਤੇਸ਼ ਮੁੱਖ ਭੂਮਿਕਾ ਵਿੱਚ ਨਜ਼ਰ ਆਉਣਗੇ। ਰਿਤੇਸ਼ ਇਸ ਫਿਲਮ ਦਾ ਨਿਰਦੇਸ਼ਨ ਖੁਦ ਕਰ ਰਹੇ ਹਨ। ਇਹ ਫਿਲਮ ਹਿੰਦੀ ਅਤੇ ਮਰਾਠੀ ਵਿੱਚ ਰਿਲੀਜ਼ ਹੋਵੇਗੀ। ਇਸ ਫਿਲਮ ਦਾ ਨਿਰਮਾਣ ਰਿਤੇਸ਼ ਦੀ ਪਤਨੀ ਜੈਨੇਲੀਆ ਦੇਸ਼ਮੁਖ ਅਤੇ ਜੋਤੀ ਦੇਸ਼ਪਾਂਡੇ ਕਰ ਰਹੇ ਹਨ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।